ਆਹ ਦੇਖੋ ਬਾਥਰੂਮਾਂ ਦੇ ਹਾਲ। ਇਹ ਡਾਕਟਰ ਨੂੰ ਕੋਈ ਇੱਥੇ ਬਾਥਰੂਮ ਯੂਜ਼ ਕਰਕੇ ਵਿਖਾਵੇ ਮੈਨੂੰ। ਡਾਕਟਰਾਂ ਦੇ ਆਪਣੇ ਬਾਥਰੂਮ ਬਣੇ ਨੇ, ਆਪਣੇ ਉਹਨਾਂ ਦੀਆਂ ਪਾਣੀ ਦੇ ਫਿਲਟਰ ਲੱਗੇ ਨੇ, ਉਹ ਉੱਥੋਂ ਯੂਜ਼ ਕਰਦੇ ਨੇ, ਉਹਨਾਂ ਨੂੰ ਫੈਸਿਲਿਟੀ ਪੂਰੀ ਆ ਤੇ ਲੋਕਾਂ ਵਾਸਤੇ ਬੂਹੇ ਤੱਕ ਨਹੀਂ ਗਏ। ਵੇਖ ਲਓ, ਅੱਜ ਅਸੀਂ ਆਪਣੇ ਵੱਲੋਂ ਪਾਣੀ ਦੀਆਂ ਪੇਟੀਆਂ ਲੈ ਕੇ ਆਏ ਤਾਂ ਕਿ ਇਹਨਾਂ ਨੂੰ ਕਿਤੇ ਸ਼ਰਮ ਆ ਜੇ ਕਿ ਜੇ ਅਸੀਂ ਇਹ ਕੰਮ ਕਰ ਸਕਦੇ ਤੇ ਇਹ ਕਿਉਂ ਨਹੀਂ ਕਰ ਸਕਦੇ।
ਪਾਣੀ ਪੀਣ ਨੂੰ ਮਿਲਦਾ ਇੱਥੇ ਕਿ ਨਹੀਂ?
ਨਹੀਂ ਨਹੀਂ ਜੀ, ਬਾਹਰ ਮਿਲਦਾ ਹੈ ਬਾਹਰੋਂ, ਇੱਥੇ ਮਤਲਬ ਕਿ ਬਾਹਰੋਂ ਜਾ ਕੇ ਲੈ ਕੇ ਆਉਣਾ ਪੈਂਦਾ, ਮੁੱਲ ਲੈ ਕੇ ਆਉਣਾ ਪੈਂਦਾ।
ਇੱਥੇ ਇੰਨਾ ਕੁ ਮੰਦਾ ਹਾਲ ਹੈ, ਇਹ ਪਿਛਲੇ ਤਿੰਨ ਚਾਰ ਮਹੀਨੇ ਤੋਂ ਇਹੀਓ ਚੱਲਣ ਦਿਆ ਵਾ। ਇੱਥੇ ਮਤਲਬ ਕਿ ਫੈਸਿਲਿਟੀ ਦੇ ਨਾਮ ਤੇ ਨਾ ਸਿਰਫ ਮੂਰਖ ਬਣਾਇਆ ਜਾ ਰਿਹਾ ਵਾ। ਤੇ ਹਾਲਾਤ ਵੇਖੋ ਕਿੱਦਾਂ ਕੋਈ ਯੂਜ਼ ਕਰੇਗਾ ਤੇ ਗੰਦਗੀ ਦੇ ਹਾਲਾਤ ਤੁਸੀਂ ਆਪ ਵੇਖ ਲਓ। ਫਿਲਟਰ ਵਾਲਾ ਪਾਣੀ ਪੀ ਰਹੇ ਤੇ ਆਮ ਪਬਲਿਕ ਨੂੰ ਗੰਦਾ ਪਾਣੀ ਪਿਲਾ ਰਹੇ ਨੇ।
ਹਾਂਜੀ,
ਕਿਉਂ ਇਹਨਾਂ ਨੂੰ ਤਨਖਾਹਾਂ ਵੀ ਦਿਓ, ਗੰਦਗੀ ਵੀ ਇਹੀ ਲਈਏ, ਤੇ ਸਾਨੂੰ ਕੀ ਫਾਇਦਾ ਇਹੋ ਜਿਹੀਆਂ ਸਰਕਾਰਾਂ ਦਾ? ਇਹ ਐਸ ਸਰਕਾਰ ਦੀ ਨਹੀਂ, ਪਿਛਲੇ ਲੰਬੇ ਸਮੇਂ ਤੋਂ ਹਰ ਸਰਕਾਰ ਦਾ ਇੱਕੋ ਰਿਹਾ ਵਾ। ਗੁਰੂ ਨਾਨਕ hospital ਜਿਹੜਾ ਗੁਰੂ ਨਾਨਕ ਦੇਵ ਜੀ ਦਾ ਨਾਮ ਤੋਂ ਆ, ਇਹ ਹਮੇਸ਼ਾ ਹੀ ਐਸੇ ਕੰਮ 'ਚ ਰਿਹਾ ਵਾ, ਕਿਸੇ ਨੇ ਇਹਦੇ ਸੁਧਾਰ ਵੱਲ ਕੰਮ ਨਹੀਂ ਕੀਤਾ।
ਅੱਜ ਅਸੀਂ ਤੁਹਾਨੂੰ ਨੌਜਵਾਨ ਦੀ ਇੱਕ ਐਸੀ ਸੇਵਾ ਦਿਖਾਉਣ ਜਾ ਰਹੇ ਹਾਂ ਜੋ ਲੋਕਾਂ ਨੂੰ ਖੁਸ਼ੀਆਂ ਦੇਣ ਵਾਲੀ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਦੀ, ਜਿਸ ਹਸਪਤਾਲ ਦੇ ਵਿੱਚ ਅਕਸਰ ਬਹੁਤ ਸਾਰੀਆਂ ਸੁਵਿਧਾਵਾਂ ਨਹੀਂ ਨਜ਼ਰ ਆਉਂਦੀਆਂ, ਤਾਂ ਉੱਥੇ ਇੱਕ ਸੁਵਿਧਾ ਦੇਣ ਦਾ ਕੰਮ ਜਿਹੜਾ ਹੈ ਇਹ ਨੌਜਵਾਨਾਂ ਵੱਲੋਂ ਕੀਤਾ ਜਾ ਰਿਹਾ ਹੈ। ਦਰਅਸਲ ਬੀਤੇ ਕੁਝ ਸਮੇਂ ਦੇ ਵਿੱਚ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਪਾਣੀ ਦੀ ਬਹੁਤ ਕਿੱਲਤ ਸੀ, ਤਾਂ ਉਸ ਪਾਣੀ ਦੀ ਕਿੱਲਤ ਨੂੰ ਪੂਰਾ ਕਰਨ ਵਾਸਤੇ ਨੌਜਵਾਨ ਵੱਲੋਂ ਉਪਰਾਲਾ ਕੀਤਾ ਗਿਆ ਹੈ ਕਿ ਤੁਸੀਂ ਦੇਖੋ ਕਿ ਉਹਨਾਂ ਵੱਲੋਂ ਪਾਣੀ ਦੀ ਜਿਹੜੀ ਗਲਾਸ ਹੁੰਦੇ ਨੇ, ਜਿਹੜੀਆਂ ਪੇਟੀਆਂ ਹੁੰਦੀਆਂ ਨੇ, ਉਹਨਾਂ ਨੂੰ ਖਰੀਦਿਆ ਗਿਆ ਹੈ, ਤਾਂ ਉਹ ਖੁਦ ਇਸ ਨੂੰ ਵਰਤਦੇ ਨਜ਼ਰ ਆ ਰਹੇ ਨੇ। ਤਾਂ ਇਹ ਲੋਕਾਂ ਦੀ ਇੱਕ ਸੇਵਾ ਹੈ, ਕਿਉਂਕਿ ਗੁਰੂ ਨਾਨਕ ਦੇਵ ਹਸਪਤਾਲ ਦੇ ਵਿੱਚ ਅਕਸਰ ਅਸੀਂ ਦੇਖਦੇ ਹਾਂ ਕਿ ਪਾਣੀ ਦੀ ਘਾਟ ਨਜ਼ਰ ਆਉਂਦੀ ਹੈ, ਤਾਂ ਉਸ ਪਾਣੀ ਦੀ ਘਾਟ ਨੂੰ ਪੂਰਾ ਕਰਨ ਵਾਸਤੇ ਤੁਸੀਂ ਵੇਖੋ ਕਿ ਇਸ ਵੇਲੇ ਉਪਰਾਲਾ ਕੀਤਾ ਗਿਆ। ਸਾਡੇ ਨਾਲ ਵਰੁਣ ਸਿੰਘ ਜੀ ਮੌਜੂਦ ਨੇ। ਸਰ, ਕੀ ਚੱਕਰ ਹੈ ਜੀ?
ਇਹ ਜੀ ਗੁਰੂ ਨਾਨਕ hospital ਆਏ ਆ ਅੱਜ ਆਪਾਂ। ਇੱਥੇ ਪਾਣੀ ਦੀ ਬਹੁਤ ਜ਼ਿਆਦਾ ਕਿੱਲਤ ਆ ਪਿਛਲੇ ਤਿੰਨ ਮਹੀਨਿਆਂ ਤੋਂ, ਤੇ ਅੱਜ ਅਸੀਂ ਪਹਿਲਾਂ ਵੀ ਇੱਕ ਵੀਡੀਓ ਬਣਾ ਕੇ ਵਾਇਰਲ ਕੀਤੀ ਸੀ ਤਾਂ ਕਿ ਪ੍ਰਸ਼ਾਸਨ ਜਾਗ ਜੇ, ਲੇਕਿਨ ਇੱਥੇ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਅੱਜ ਅਸੀਂ ਆਪਣੇ ਵੱਲੋਂ ਪਾਣੀ ਦੀਆਂ ਪੇਟੀਆਂ ਲੈ ਕੇ ਆਏ ਤਾਂ ਕਿ ਇਹਨਾਂ ਨੂੰ ਕਿਤੇ ਸ਼ਰਮ ਆ ਜੇ ਕਿ ਜੇ ਅਸੀਂ ਇਹ ਕੰਮ ਕਰ ਸਕਦੇ ਤੇ ਇਹ ਕਿਉਂ ਨਹੀਂ ਕਰ ਸਕਦੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਆਪਣੀ ਟੀਵੀ ਸਕਰੀਨ ਦੇ ਉੱਤੇ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਉਹਨਾਂ ਵੱਲੋਂ ਪਾਣੀ ਜਿਹੜਾ ਹੈ ਇੱਥੇ ਲੋਕਾਂ ਨੂੰ ਮੁਹੱਈਆ ਕਰਾਇਆ ਜਾ ਰਿਹਾ ਕਿ ਜਿਹੜੇ ਲੋਕ ਮਰੀਜ਼ ਨੇ ਤਾਂ ਉਹਨਾਂ ਮਰੀਜ਼ਾਂ ਨੂੰ ਜਿਹੜਾ ਹੈ ਇੱਥੇ ਪਾਣੀ ਦੀ ਜਿਹੜੀਆਂ ਪੇਟੀਆਂ ਡਿਲੀਵਰ ਕੀਤੀਆਂ ਜਾ ਰਹੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਟੀਵੀ ਸਕਰੀਨ ਦੇ ਉੱਤੇ। ਤਾਂ ਕਿਵੇਂ ਭਾਜੀ, ਕੀ ਦਿੱਕਤ ਆਉਂਦੀ ਪਾਣੀ ਦੀ ਇੱਥੇ?
ਇੱਕ ਹੋਰ ਦੇ ਦਿਓ ਉਹਨਾਂ ਨੂੰ।
ਹਾਂਜੀ ਸਰ।
ਪਾਣੀ ਪੀਣ ਨੂੰ ਮਿਲਦਾ ਇੱਥੇ ਕਿ ਨਹੀਂ?
ਨਹੀਂ ਨਹੀਂ ਜੀ, ਬਾਹਰ ਮਿਲਦਾ ਹੈ ਬਾਹਰੋਂ, ਇੱਥੇ ਮਤਲਬ ਕਿ ਬਾਹਰੋਂ ਜਾ ਕੇ ਲੈ ਕੇ ਆਉਣਾ ਪੈਂਦਾ, ਮੁੱਲ ਲੈ ਕੇ ਆਉਣਾ ਪੈਂਦਾ ਜੀ, ਮੁੱਲ ਲੈ ਕੇ ਆਉਣਾ।
ਹਾਂਜੀ, ਕੀ ਕਹਿਣਾ?
ਮੁੱਲ ਹੀ ਮੁੱਲ ਹੀ ਲੈਣਾ ਪੈਂਦਾ ਸਰ ਇੱਥੇ।
ਅੱਛਾ, ਤੇ ਇੱਥੇ ਪਾਣੀ ਪੀਣ ਦੀ ਕੋਈ ਸੁਵਿਧਾ ਨਹੀਂ?
ਹਾਂਜੀ। ਨਹੀਂ ਸਰ, ਕੋਈ ਨਹੀਂ ਹੈਗੀ, ਕੋਈ ਸੁਵਿਧਾ ਨਹੀਂ ਹੈਗੀ ਇੱਥੇ।
ਅੱਛਾ, ਤੁਸੀਂ ਵੇਖ ਸਕਦੇ ਹੋ ਕਿ ਸਰਕਾਰੀ ਹਸਪਤਾਲ ਹੈ ਜਿਸ ਦੇ ਵਿੱਚ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਤੁਸੀਂ ਦੇਖੋ ਕਿ ਇੱਥੇ ਜਿਹੜਾ ਹੈ ਪਾਣੀ ਜਿਹੜਾ ਨਹੀਂ ਦਿੱਤਾ ਜਾ ਰਿਹਾ, ਉਹਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਜੀ ਸਰ, ਕੀ ਕਹਿਣਾ ਚਾਹੋ?
ਪਾ ਇੱਥੇ ਬਾਥਰੂਮ ਦੀ ਬੜੀ ਪ੍ਰੋਬਲਮ, ਬਹੁਤ ਗੰਦੇ ਬਾਥਰੂਮ ਹੈ।
ਜੀ ਬਿਲਕੁਲ ਬਿਲਕੁਲ ਗੰਦੇ ਬਾਥਰੂਮ। ਤਾਂ ਦੂਸਰੇ ਪਾਸੇ ਤੁਸੀਂ ਦੇਖੋ ਕਿ ਲੋਕਾਂ ਨੂੰ ਇੱਥੇ ਪਾਣੀ ਦਿੱਤਾ ਜਾ ਰਿਹਾ ਹੈ ਔਰ ਇੱਥੇ ਸਾਡੇ ਨਾਲ ਕੁਝ ਔਰਤਾਂ ਮੌਜੂਦ ਨੇ। ਭੈਣ ਜੀ, ਕੀ ਕਹਿਣਾ ਚਾਹੋਗੇ, ਕੀ ਦਿੱਕਤ ਆਉਂਦੀ, ਪਾਣੀ ਇੱਥੇ ਮਿਲਦਾ ਹੈ ਪੀਣ ਨੂੰ ਕਿ ਨਹੀਂ ਮਿਲਦਾ ਸੀ, ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਪਾਣੀ ਨਹੀਂ ਹੈਗਾ ਇੱਥੇ।
ਹਾਂਜੀ,
ਪਾਣੀ ਨਹੀਂ ਹੈਗਾ, ਆਪਾਂ ਆਏ ਵੀ ਫਸਟ ਟਾਈਮ ਹੀ, ਪਾਣੀ ਦੀ ਬੜੀ ਪ੍ਰੋਬਲਮ, ਮੁੱਲ ਲੈ ਕੇ ਪੀ ਰਹੇ।
ਹੂੰ ਤੇ ਐਡੇ ਵੱਡੇ ਹਸਪੀਟਲ 'ਚ ਪਾਣੀ ਦੀ ਸੁਵਿਧਾ ਨਹੀਂ ਹੈਗੀ?
ਹੈਗੀ ਹੈ ਸਰ, ਪਰ ਅੱਜ ਆਪਾਂ ਫਸਟ ਟਾਈਮ ਆਏ, ਸਾਨੂੰ ਮਿਲਿਆ ਨਹੀਂ ਕਿਤੋਂ।
ਹੂੰ ਮਿਲਿਆ ਨਹੀਂ ਪਾਣੀ ਇੱਥੇ, ਤੇ ਹੁਣ ਇੱਥੇ ਫ੍ਰੀ ਵੰਡੀ ਜਾ ਰਹੀ ਹੈ ਇੱਥੇ ਪਾਣੀ।
ਹਾਂਜੀ ਰੱਖ। ਹਾਂਜੀ ਸਰ, ਮਿਲੀ ਪੇਟੀ ਦਿੱਤੀ ਇਹਨਾਂ ਨੇ ਸਾਨੂੰ ਪਾਣੀ ਦੀ। ਧੰਨਵਾਦ ਜੀ ਤੁਹਾਡਾ।
ਬਿਲਕੁਲ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਹਾਡੇ ਨਾਲ ਗੱਲਬਾਤ ਅਸੀਂ ਵਰੁਣ ਸ੍ਰੀ ਨਾਲ ਜਾਰੀ ਰੱਖਾਂਗੇ।
ਦੇਖੋ ਜੀ
ਭਾਜੀ, ਕੀ ਕਹਿਣਾ ਚਾਹੋਗੇ, ਕੀ ਦਿੱਕਤ ਹੈ?
ਭਾਜੀ, ਇੱਥੇ ਇੰਨਾ ਕੁ ਮੰਦਾ ਹਾਲ ਹੈ, ਇਹ ਪਿਛਲੇ ਤਿੰਨ ਚਾਰ ਮਹੀਨੇ ਤੋਂ ਇਹੀਓ ਚੱਲਣ ਦਿਆ ਵਾ।
ਹੂੰ
ਇੱਥੇ ਮਤਲਬ ਕਿ ਫੈਸਿਲਿਟੀ ਦੇ ਨਾਮ ਤੇ ਨਾ ਸਿਰਫ ਮੂਰਖ ਬਣਾਇਆ ਜਾ ਰਿਹਾ ਵਾ।
ਹੂੰ ਦਿਖਾਓਗੇ?
ਤੁਸੀਂ ਇੱਥੋਂ ਦੇ ਬਾਥਰੂਮ ਵੇਖੋਗੇ ਨਾ ਜੇ, ਤੇ ਇੱਥੋਂ ਦੇ ਬਾਥਰੂਮ ਤੁਸੀਂ ਆਓ, ਤੁਹਾਨੂੰ ਬਾਥਰੂਮ ਵਿਖਾ ਦੇਣੇ ਇੱਥੋਂ ਦੇ।
ਦਿਖਾਓਗੇ?
ਇੱਥੋਂ ਦੇ ਬਾਥਰੂਮ ਆ ਫੜੋ ਇੱਕ ਮਿੰਟ।
ਮੈਂ ਹੁਣੇ ਤੁਹਾਨੂੰ ਕਿਹਾ ਬਹੁਤ ਗੰਦੇ।
ਇੱਥੋਂ ਦੇ ਬਾਥਰੂਮਾਂ ਦਾ ਇਹੋ ਜਿਹਾ ਹਾਲ ਵਾ ਕਿ ਮੈਂ ਕਹਿੰਦਾ ਇਹਨਾਂ ਸਰ ਜਿਹੜੇ ਡਾਕਟਰ ਨੇ ਇਹਨਾਂ ਨੂੰ ਕੋਈ ਬਾਥਰੂਮ ਹੀ
ਇਹ ਇਹ ਦੇਖੋ, ਕੂੜੇ ਦਾ ਡੰਪ ਤੁਹਾਨੂੰ ਨਜ਼ਰ ਆ ਰਿਹਾ ਕਿ ਹਾਲਾਂਕਿ ਕਿਹਾ ਜਾਂਦਾ ਹੈ ਕਿ ਇਹ ਮੈਡੀਕਲ ਵੇਸਟ ਬਾਹਰ ਨਹੀਂ ਰਹਿਣੀ ਚਾਹੀਦੀ।
ਮੈਡੀਕਲ ਵੇਸਟ, ਦੂਜੀ ਆ ਦੇਖੋ ਬਲੱਡ ਵਾਲੀਆਂ ਚੀਜ਼ਾਂ ਇੱਥੇ ਸ਼ਰੇਆਮ ਪਈਆਂ।
ਜੀ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਕਿੰਨਾ ਕਿ ਇੱਥੇ ਹੈਗਾ ਵਾ ਫੈਸਿਲਿਟੀ ਕੀ ਆ, ਕਿੰਨੀ ਕੁ ਸਾਫ ਸਫਾਈ ਆ।
ਇਹ ਪਾਣੀ ਪੀਣ ਦਾ?
ਇੱਕ ਮਿੰਟ, ਲੇਡੀਜ਼ ਆ, ਇੱਧਰ ਆ ਕੇ ਵੇਖੋ
ਆਹ ਇਹ ਬਾਥਰੂਮ ਬਹੁਤ ਗੰਦਾ ਹੈ, ਬਾਥਰੂਮ ਇੱਧਰ ਆ ਕੇ ਦੇਖੋ,
ਤੁਸੀਂ। ਦੇਖੋ ਇੱਥੇ ਸਮੈਲ ਲੈਣਾ ਵੀ ਔਖਾ ਵਾ।
ਬਿਲਕੁਲ, ਤੁਸੀਂ ਤਸਵੀਰਾਂ ਰਾਹੀਂ ਤੁਸੀਂ ਵੇਖ ਆ ਰਹੇ ਦੀ ਕੋਸ਼ਿਸ਼ ਕਰ ਰਹੇ ਆ। ਤੁਸੀਂ ਵੇਖੋ ਕਿ ਇਹਨਾਂ ਨਲਕਿਆਂ ਦੇ ਕੀ ਹਾਲਾਤ ਨੇ ਤੇ ਇਹ ਬਿਲਕੁਲ ਬਿਲਕੁਲ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਥੱਲੇ ਪਾਣੀ ਚੋ ਰਿਹਾ ਹੈ ਔਰ ਥੱਲੇ ਇਹਦੀ ਸਪਲਾਈ ਚੇਨ ਬਿਲਕੁਲ ਖਤਮ ਹੈ।
ਆ ਬੂਹੇ ਤੱਕ ਨਹੀਂ ਗਏ ਭਾਈ ਬਾਥਰੂਮਾਂ ਦੇ।
ਤਾਂ ਬਿਲਕੁਲ ਬਾਥਰੂਮ ਦੇ ਤੁਹਾਨੂੰ ਅਸੀਂ ਹਾਲਾਤ ਦਿਖਾਉਂਦੇ ਹਾਂ ਕਿਸ ਤਰੀਕੇ ਨਾਲ ਸਰਕਾਰੀ ਬਾਥਰੂਮ ਜਿਹੜਾ ਇੱਥੇ ਨਜ਼ਰ ਆ ਰਿਹਾ ਹੈ, ਜਿੱਥੇ ਪਿਸ਼ਾਬ ਕਰਨ ਦੀ।
ਆ ਆ ਬਾਥਰੂਮਾਂ ਦੇ ਹਾਲ, ਆਹ ਦੇਖੋ ਬਾਥਰੂਮਾਂ ਦੇ ਹਾਲ।
ਹਾਂਜੀ, ਦੱਸੋ ਜੀ।
ਇਹ ਡਾਕਟਰ ਨੂੰ ਕਹੋ ਇੱਥੇ ਬਾਥਰੂਮ ਯੂਜ਼ ਕਰਕੇ ਵਿਖਾਵੇ ਮੈਨੂੰ।
ਹੂੰ
ਡਾਕਟਰਾਂ ਦੇ ਆਪਣੇ ਬਾਥਰੂਮ ਬਣੇ ਨੇ, ਆਪਣੇ ਉਹਨਾਂ ਦੀਆਂ ਪਾਣੀ ਦੇ ਫਿਲਟਰ ਲੱਗੇ ਨੇ, ਉਹ ਉੱਥੋਂ ਯੂਜ਼ ਕਰਦੇ ਨੇ, ਉਹਨਾਂ ਨੂੰ ਫੈਸਿਲਿਟੀ ਪੂਰੀ ਆ। ਤੇ ਲੋਕਾਂ ਵਾਸਤੇ ਆ ਬੂਹੇ ਤੱਕ ਨਹੀਂ ਗਏ, ਵੇਖ ਲਓ ਕੀ ਗੰਦ ਹਾਲ ਆ।
ਬਿਲਕੁਲ ਗੰਦੇ।
ਬਿਮਾ ਬਿਮਾਰੀਆਂ ਦਾ ਅਸਲ 'ਚ hospital ਹੁੰਦਾ ਬਿਮਾਰ ਨੂੰ ਠੀਕ ਕਰਨਾ, ਲੇਕਿਨ ਮੈਨੂੰ ਲੱਗਦਾ ਜਿਹੜਾ ਮਰੀਜ਼ ਇੱਥੇ ਆ ਜੇ ਨਾ, ਉਹ ਸਗੋਂ ਬਿਮਾਰ ਹੋ ਕੇ ਜਾਂਦਾ ਜੀ ਇੱਥੋਂ।
ਹੂੰ ਤਾਂ ਇਹ ਵੀ ਬਾਥਰੂਮ ਹੈ।
ਆਹ ਦੇਖੋ ਜੀ, ਬੂਹਾ ਹੀ ਨਹੀਂ ਗਾ। ਬਾਥਰੂਮ ਦੇ ਹਾਲਾਤ ਵੇਖੋ, ਕਿੱਦਾਂ ਕੋਈ ਯੂਜ਼ ਕਰੇਗਾ? ਤੇ ਗੰਦਗੀ ਦੇ ਹਾਲਾਤ ਤੁਸੀਂ ਆਪ ਵੇਖ ਲਓ। ਕਿਸੇ ਪੁੱਛੋ ਹਾਂ ਕਿਸੇ ਡਾਕਟਰ ਨੂੰ, ਕੋਈ ਯੂਜ਼ ਕਰਦਾ ਹੈ ਬਾਥਰੂਮ? ਕੋਈ ਡਾਕਟਰ ਨਹੀਂ ਯੂਜ਼ ਕਰਦਾ, ਮਰੀਜ਼ਾਂ ਵਾਸਤੇ ਆ ਸਿਰਫ। ਕਿਉਂ ਇੱਥੇ ਮਰੀਜ਼ ਉਹ ਆਣੇ ਵਿਚਾਰੇ ਭਾਈ ਜਿਹੜੇ ਪ੍ਰਾਈਵੇਟ ਹਸਪਤਾਲਾਂ 'ਚ ਨਹੀਂ ਜਾ ਸਕਦੇ, ਤੇ ਉਹਨਾਂ ਨੂੰ ਪਤਾ ਵਾ ਕਿ ਮਾੜਾ ਤਬਕਾ ਵਾ, ਇਹਨਾਂ ਨੇ ਵਿਚਾਰਿਆਂ ਨੇ ਆਵਾਜ਼ ਚੁੱਕਣੀ ਨਹੀਂ ਆਪਣੀ, ਤੇ ਇਹ ਤਾਂ ਕਰਕੇ ਇਹਨਾਂ ਦਾ ਇਹ ਹਾਲਾਤ ਆ। ਮੈਨੂੰ ਦੱਸੋ ਇਹਨਾਂ ਨੇ ਕੀ ਇਹਨਾਂ ਨੇ ਕਰਨਾ? ਇਸ ਤੇ ਹੱਥ ਜੋੜ ਕੇ ਬੇਨਤੀ, ਗੁਰੂ ਨਾਨਕ ਦੇਵ ਜੀ ਦਾ ਨਾਮ ਹੀ ਹਟਾ ਦਿਓ ਇੱਥੋਂ, ਨਾਮ ਬਦਲ ਦਿਓ, ਕਿਉਂਕਿ ਨਾਮ ਮਹਾਰਾਜ ਦਾ ਰੱਖਿਆ ਵਾ ਤੇ ਗੰਦਗੀ ਤੁਸੀਂ ਇੰਨੀ ਕੁ ਰੱਖੀ ਆ, ਤੁਸੀਂ ਮਹਾਰਾਜ ਦਾ ਨਾਮ ਬਦਨਾਮ ਕਰਨ ਦੇ ਹੋ।
ਹੂੰ ਬਿਲਕੁਲ, ਕੂੜੇ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ।
ਤੁਸੀਂ ਵੰਡੋ ਯਾਰ, ਦਿਓ ਸਾਰਿਆਂ ਨੂੰ।
ਕੂੜੇ ਦੀ ਤਸਵੀਰ ਤੁਸੀਂ ਦੇਖੋ, ਲਗਾਤਾਰ ਇਸ ਵੇਲੇ ਦਿਖਾ ਰਹੇ ਹਾਂ ਤੁਹਾਨੂੰ ਕੂੜਾ ਔਰ ਦੂਜੇ ਪਾਸੇ ਜਿਹੜੀ ਇਹ ਸੇਵਾ। ਤਾਂ ਬਾਈ, ਇਹ ਸੇਵਾ ਕਿੰਨੇ ਕੁ ਅੱਜ ਤੁਸੀਂ ਲੈ ਕੇ ਆਏ ਹੋ ਕਿ ਕਿੰਨੀਆਂ ਕੁ ਤੁਸੀਂ ਦੇ ਰਹੇ ਹੋ?
ਦੇਖੋ ਜੀ, ਚਾਰ ਪੰਜ ਸੌ ਪੇਟੀ ਹੈਗੀ ਆ, ਬਾਕੀ ਜ਼ੀਰੋ ਤੱਕ ਮਹਾਰਾਜ ਨੇ ਚਾਹਿਆ ਔਰ ਉਹ ਤੱਕ ਅਸੀਂ ਕਰਾਂਗੇ ਸੇਵਾ ਤੇ ਗਾਂਹ ਵੀ ਕਰਦੇ ਰਵਾਂਗੇ, ਕਿਉਂਕਿ ਮੈਨੂੰ ਨਹੀਂ ਲੱਗਦਾ ਇਹਨਾਂ ਦਾ ਡਿਪਾਰਟਮੈਂਟ ਜਾਂ ਇਹਨਾਂ ਸਰਕਾਰਾਂ ਸਰਕੂਰਾਂ ਜਾਗਣੀਆਂ ਵਾ।
ਹੂੰ ਹੂੰ
ਇਹ ਤਾਂ ਇਦਾਂ ਹੀ ਸੁੱਤੀਆਂ ਰਹਿਣੀਆਂ, ਅੱਜ ਦੀਆਂ ਨਹੀਂ ਹੈਗੀਆਂ, ਬਹੁਤ ਲੰਬੇ ਸਮੇਂ ਤੋਂ ਹੈਗੀਆਂ।
ਆਹ ਦੇਖੋ, ਇੱਧਰ ਆਓ, ਤੁਹਾਨੂੰ ਇੱਕ ਇੱਕ ਹੋਰ ਚੀਜ਼ ਦਿਖਾਓ।
ਤਾਂ ਬਿਲਕੁਲ ਜੀ, ਤਾਂ ਬਿਲਕੁਲ ਤੁਸੀਂ ਵੇਖ ਸਕਦੇ
ਅਸੀਂ ਇੱਕ ਬੰਨੇ ਪਾਣੀ ਵੰਡਣ ਨੇ, ਇੱਕ ਇਹਨਾਂ ਦਾ ਕਮਰੇ 'ਚ ਆਪਣੇ 'ਚ ਫਿਲਟਰ ਲੱਗਾ, ਇਹਨਾਂ ਕੋਲ ਪੀਣ ਨਾਰਮਲ ਪਾਣੀ। ਇਹ ਕਿਉਂ ਨਹੀਂ ਪੀਂਦੇ ਨਾਰਮਲ ਪਾਣੀ ਜੀ? ਜੇ ਇਹ ਡਾਕਟਰ ਨੇ ਇਹ ਨੋ- ਇਹ ਫਿਲਟਰ
ਹੂੰ ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਫਿਲਟਰ ਵਾਲਾ ਪਾਣੀ ਦੀ ਤਸਵੀਰ ਤੁਹਾਨੂੰ ਸਾਂਝੀ
ਇਹ ਫਿਲਟਰ ਵਾਲਾ ਪਾਣੀ ਪੀ ਰਹੇ ਤਾਂ ਆਮ ਪਬਲਿਕ ਨੂੰ ਗੰਦਾ ਪਾਣੀ ਪਿਲਾ ਰਹੇ ਨੇ। ਕਿਉਂ? ਇਹਨਾਂ ਨੂੰ ਤਨਖਾਹਾਂ ਵੀ ਦਿਓ, ਗੰਦਗੀ ਵੀ ਇਹੀ ਲਈਏ, ਤੇ ਸਾਨੂੰ ਕੀ ਫਾਇਦਾ ਇਹੋ ਜਿਹੀਆਂ ਸਰਕਾਰਾਂ ਦਾ? ਇਹ ਐਸ ਸਰਕਾਰ ਦੀ ਨਹੀਂ, ਪਿਛਲੇ ਲੰਬੇ ਸਮੇਂ ਤੋਂ ਹਰ ਸਰਕਾਰ ਦਾ ਇੱਕੋ ਰਿਹਾ ਵਾ। ਗੁਰੂ ਨਾਨਕ hospital ਜਿਹੜਾ ਗੁਰੂ ਨਾਨਕ ਦੇਵ ਜੀ ਹੋ- ਦਾ ਨਾਮ ਤੋਂ ਆ, ਇਹ ਹਮੇਸ਼ਾ ਹੀ ਐਸੇ ਕੰਮ 'ਚ ਰਿਹਾ ਵਾ, ਕਿਸੇ ਨੇ ਇਹਦੇ ਸੁਧਾਰ ਵੱਲ ਕੰਮ ਨਹੀਂ ਕੀਤਾ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਦੀਆਂ ਬੋਤਲਾਂ ਫੜ ਕੇ ਇੱਥੇ ਵੰਡੀਆਂ ਜਾ ਰਹੀਆਂ। ਪੀਣ ਨੂੰ ਪਾਣੀ ਹੈ ਨਹੀਂ, ਪਰ ਅ, ਸਰਕਾਰਾਂ ਦਾਅਵੇ ਬਹੁਤ ਕਰਦੀਆਂ ਨੇ ਕਿ ਅਸੀਂ ਚੰਗਾ ਕੰਮ ਕਰ ਰਹੇ ਹਾਂ। ਤਾਂ ਏਸੀ ਖਰਾਬ ਨੇ ਔਰ ਇੱਥੋਂ ਤੱਕ ਕਿ ਬਾਥਰੂਮ ਕਰਨ ਦੀ ਜਿਹੜੀ ਸੁਵਿਧਾ ਹੈ ਉਹ ਵੀ ਪੂਰਨ ਨਹੀਂ ਹੈ। ਤਾਂ ਇੱਥੇ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਪਾਣੀ ਜਿਹੜਾ ਹੈ ਵੰਡਿਆ ਜਾ ਰਿਹਾ ਲੋਕਾਂ ਨੂੰ, ਔਰ ਗਰਮੀ ਦਾ ਮੌਸਮ ਹੈ ਬਹੁਤ ਜ਼ਿਆਦਾ। ਉਸ ਗਰਮੀ ਦੇ ਮੌਸਮ ਦੇ ਵਿੱਚ ਅਕਸਰ ਜਿਹੜਾ ਹੈ ਕਿ ਲੋਕਾਂ ਨੂੰ ਪਾਣੀ ਪੀਣ ਦੀ ਕਿੱਲਤ ਹੁੰਦੀ ਹੈ। ਤਾਂ ਕੁਝ ਸਥਾਨਕ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੇ ਆਏ ਨੇ, ਅ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਾਂਗੇ। ਪਰ ਦੂਸਰੇ ਪਾਸੇ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਤੇ ਕਿ ਪਾਣੀ ਦੀਆਂ ਅ, ਜਿਹੜੀਆਂ ਪੇਟੀਆਂ ਵੰਡੀਆਂ ਜਾ ਰਹੀਆਂ ਅਤੇ ਹਜ਼ਾਰਾਂ ਪੇਟੀਆਂ ਅੱਜ ਉਹਨਾਂ ਨੇ ਆਪਣੇ ਅ, ਲੈ ਕੇ ਆਏ ਨੇ ਤੇ ਉੱਥੇ ਦੇ ਰਹੇ ਨੇ। ਤਾਂ ਇੱਥੇ ਕੁਝ ਹੋਰ ਲੇਡੀਜ਼ ਨੇ। ਅ, ਭੈਣ ਜੀ, ਕੀ ਕਹਿਣਾ ਚਾਹੋਗੇ, ਪਾਣੀ ਮਿਲਦਾ ਪੀਣ ਨੂੰ ਇੱਥੇ?
ਨਹੀਂ, ਇਹਦੀ ਮੰਮੀ ਮੰਮੀ ਮੇਰੇ ਐਮਰਜੈਂਸੀ ਨੇ ਤੇ ਉਹਨਾਂ ਨੂੰ ਮਤਲਬ ਕਿ ਚੈੱਕ ਕਰਾਉਣ ਆਏ।
ਪਾਣੀ ਪੀਣ ਨੂੰ ਮਿਲਦਾ ਜੀ?
ਹਾਂ, ਨਹੀਂ, ਉਹਨਾਂ ਤੋਂ ਕੁਝ ਨਹੀਂ ਅਜੇ ਤੱਕ ਮਿਲਿਆ।
ਪਾਣੀ ਪੀਣ ਨੂੰ ਮਿਲਦਾ ਜੀ ਇੱਥੇ?
ਨਹੀਂ।
ਬਿਲਕੁਲ ਨਹੀਂ।
ਨਹੀਂ।
ਬਿਲਕੁਲ ਤੁਸੀਂ ਵੇਖੋ ਕਿ ਪੀਣ ਨੂੰ ਪਾਣੀ ਹੈ ਨਹੀਂ ਤਾਂ ਲੋਕ ਕਿਵੇਂ।
ਨਹੀਂ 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 ਨਹੀਂ।
ਅ, ਭਾਜੀ, ਇੱਥੇ ਪਾਣੀ ਪੀਣ ਨੂੰ ਮਿਲਦਾ ਜੀ?
ਭਾਜੀ, ਇਹ ਪੂਰੇ hospital 'ਚ ਇੱਕੋ ਹੀ ਉਹ ਵਾਟਰ ਕੂਲਰ ਆ, ਹੋਰ ਕਿਤੇ ਵੀ ਨਹੀਂ।
ਹੂੰ ਤੇ ਉਹ ਵੀ ਬੰਦ ਰਹਿੰਦਾ?
ਉਹ ਤਾਂ ਚਾਲੂ ਰਹਿੰਦਾ, ਪਰ ਇਹ ਬਾਕੀ ਹੋਰ ਕਿਤੇ ਵੀ ਨਹੀਂ। ਏਡੀ ਵੱਡੀ ਬਿਲਡਿੰਗ ਹੈ, ਬਾਥਰੂਮ ਉਹ ਤਾਂ ਹੋਣਾ ਚਾਹੀਦਾ ਪਾਣੀ ਦਾ।
ਤਾਂ ਬਿਲਕੁਲ ਇਹ ਤਸਵੀਰ ਤੁਸੀਂ ਵੇਖੋ ਕਿ ਇਹ ਇੱਥੇ ਜਿੱਥੇ ਪਾਣੀ ਪੀਣ ਦੇ ਹਾਲਾਤ ਨੇ, ਉੱਥੇ ਹਾਲਾਤ ਕੀ ਹੈ। ਤਾਂ ਤੁਸੀਂ ਦੇਖੋ ਕਿ ਐਕਵਾਗਾਰਡ ਲੱਗਾ ਹੈ ਲੇਕਿਨ ਬਿਲਕੁਲ ਬੰਦ ਪਿਆ ਹੈ, ਕਿਉਂਕਿ ਇਸ ਦੇ ਨਾਲ ਕੋਈ ਕਨੈਕਸ਼ਨ ਨਹੀਂ ਹੈ ਕੋਈ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ, ਤਾਂ ਕੋਈ ਕਨੈਕਸ਼ਨ ਨਹੀਂ ਹੈ। ਤਾਂ ਇਹ ਨਲਕਾ ਜਿਹੜਾ ਇਹ ਲੱਗਾ ਹੈ, ਬਿਲਕੁਲ ਤੁਸੀਂ ਦੇਖੋ ਕਿ ਇਹਦੇ ਨਾਲ ਅਟੈਚ ਕੀਤਾ ਗਿਆ ਹੈ, ਆਰਓ ਸਿਸਟਮ ਨੂੰ ਇਹਦੇ ਨਾਲ ਅਟੈਚ ਕੀਤਾ ਗਿਆ ਹੈ, ਲੇਕਿਨ ਅਸੀਂ ਖੁਦ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਇਹ ਨਲਕੇ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ। ਸੂਰਤ ਹਾਲ ਇੱਕ ਦੱਸ ਰਹੇ ਹਾਂ ਕਿ ਉਹ ਵੀ ਇਸ ਕਰਕੇ ਇੱਕ ਨੌਜਵਾਨਾਂ ਵੱਲੋਂ ਉਪਰਾਲਾ ਕੀਤਾ ਗਿਆ। ਤੇ ਇੱਥੇ ਲਗਾਤਾਰ ਤੁਸੀਂ ਦੇਖੋ ਕਿ ਪਾਣੀ ਵੰਡਿਆ ਜਾ ਰਿਹਾ ਹੈ। ਤਾਂ ਡਾਕਟਰ ਜਿਹੜੇ ਨੇ ਇੱਥੇ ਨੇ, ਪਰ ਸੁਵਿਧਾਵਾਂ ਜਿਹੜੀਆਂ ਨੇ ਉਹ ਨਾ ਦੇ ਬਰਾਬਰ ਨੇ। ਤਾਂ ਗੁਰੂ ਨਾਨਕ ਦੇਵ hospital ਜੋ ਕਿ ਬਾਬੇ ਨਾਨਕ ਜੀ ਦੇ ਨਾਮ ਦੇ ਉੱਤੇ ਬਣਿਆ ਹੈ, ਉਸ ਹਸਪਤਾਲ ਦੇ ਹਾਲਾਤ ਕੀ ਨੇ? ਤਾਂ ਉੱਥੇ ਨੌਜਵਾਨਾਂ ਵੱਲੋਂ ਪ੍ਰਯਾਸ ਕੀਤਾ ਗਿਆ ਕਿ ਪਾਣੀ ਦੀ ਬੋਤਲਾਂ ਵੰਡੀਆਂ ਗਈਆਂ, ਲੇਕਿਨ ਸਹੀ ਤਸਵੀਰ ਗੁਰੂ ਨਾਨਕ ਦੇਵ hospital ਦੀ ਤੁਹਾਡੇ ਅੱਗੇ ਸਾਂਝੀ ਕਰ ਰਹੇ ਹਾਂ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.